मम्मा के ऊपर पहले खुद डाला, फिर मम्मा को चाटा मारा, फिर लाइटर से आग लगा दी थी।
ਮੈਨੂੰ ਇੱਦਾਂ ਦੀਆਂ ਵੀਡੀਓਜ਼ ਬਣਾਉਣੀ ਬਿਲਕੁਲ ਪਸੰਦ ਨਹੀਂ, ਪਰ ਜਦ ਇੱਕ ਛੋਟੇ ਬੱਚੇ ਨੇ ਆਪਣੀ ਮਾਂ ਨੂੰ ਆਪਣੀ ਅੱਖਾਂ ਨਾਲ ਜਲਦੇ ਦੇਖਿਆ ਤਾਂ ਮੇਰੇ ਤੋਂ ਰਹਿ ਨਹੀਂ ਗਿਆ। ਸੋਚੋ, ਇੱਕ ਛੋਟਾ ਬੱਚਾ 5 ਸਾਲਾਂ ਦਾ, ਜਿਸਨੇ ਆਪਣੀ ਮਾਂ ਨੂੰ ਆਪਣੇ ਪਿਓ ਦੇ ਹੱਥੀਂ ਜਲਦੇ ਹੋਏ ਦੇਖਿਆ, ਉਸ 'ਤੇ ਕੀ ਬੀਤੀ ਹੋਏਗੀ। ਉਹ ਬੱਚੇ ਦੀ ਆਵਾਜ਼ ਘਰ ਘਰ ਵਿੱਚ ਗੂੰਜ ਰਹੀ ਹੈ, ਪਰ ਸਾਰੇ ਚੁੱਪ ਨੇ। ਬੱਚਾ ਕਹਿੰਦਾ ਨਜ਼ਰ ਆ ਰਿਹਾ ਕਿ ਪਾਪਾ ਨੇ ਮੰਮੀ ਨੂੰ ਲਾਈਟਰ ਨਾਲ ਅੱਗ ਲਾ ਦਿੱਤੀ। ਉਸ ਬੱਚੇ ਦੇ ਦਿਮਾਗ 'ਚ ਕਿੰਨਾ ਵੱਡਾ ਟਰੋਮਾ, ਕਿੰਨਾ ਦਰਦ, ਕਿੰਨਾ ਡਰ ਬੈਠਿਆ ਹੋਏਗਾ, ਆਪਾਂ ਸੋਚ ਵੀ ਨਹੀਂ ਸਕਦੇ। ਸਿਰਫ ਇੱਕ ਨਿਊਜ਼ ਹੈਡਲਾਈਨ ਨਹੀਂ ਹੈ, ਇੱਕ ਚੀਖ ਹੈ ਜੋ ਸਾਡੇ ਸਮਾਜ ਨੂੰ ਸੁਣਨੀ ਚਾਹੀਦੀ ਹੈ, ਪਰ ਅਸੀਂ ਹਜੇ ਵੀ ਚੁੱਪ ਹਾਂ। ਇਹ ਕਹਾਣੀ ਹੈ nikki bhatti ਦੀ, ਜਿਹਦਾ 9 ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਉਹ 9 ਸਾਲਾਂ ਤੋਂ ਮਾਰਕੁੱਟ ਸਹਿ ਰਹੀ ਸੀ, ਮੈਂਟਲ ਟੌਰਚਰ ਸਹਿ ਰਹੀ ਸੀ ਤੇ ਦਹੇਜ ਦੀ ਮੰਗ ਨੂੰ ਸਹਿ ਰਹੀ ਸੀ। ਇੰਨਾ ਜ਼ਿਆਦਾ ਉਹਦੇ ਇਨ-ਲਾਜ਼ ਭੁੱਖੇ ਸੀਗੇ, ਗਰੀਡੀ ਸੀਗੇ, ਵਿਚਾਰੇ ਗਰੀਬ ਸੀਗੇ, ਵਿਚਾਰੇ ਵੀ ਨਹੀਂ, I don't want to say that word, ਇੰਨੇ ਭਿਖਾਰੀ ਸੀਗੇ ਕਿ ਉਹਨਾਂ ਨੂੰ ਆਲਰੇਡੀ ਸਕੋਰਪੀਓ SUV ਗੱਡੀ ਮਿਲ ਚੁੱਕੀ ਸੀ, ਕੈਸ਼ ਮਿਲ ਚੁੱਕਿਆ ਸੀ, ਮੋਟਰਸਾਈਕਲ ਮਿਲ ਚੁੱਕਿਆ ਸੀ ਅਤੇ ਫਿਰ ਵੀ ਉਹ ਨਿੱਕੀ ਤੋਂ 35 ਤੋਂ 36 ਲੱਖ ਦੀ ਡਿਮਾਂਡ ਕਰ ਰਹੇ ਸੀ। ਅਤੇ ਰੀਸੈਂਟਲੀ 21 ਅਗਸਤ ਨੂੰ ਜਦ ਨਿੱਕੀ ਨੇ ਆਪਣਾ ਸੁਪਨਾ ਦੱਸਿਆ ਕਿ ਮੈਂ ਆਪਣਾ ਪਾਰਲਰ ਫਿਰ ਤੋਂ ਰੀਸਟਾਰਟ ਕਰਨਾ, ਤਾਂ ਉਹਦੇ ਘਰ ਲੜਾਈ ਹੋ ਗਈ। ਉਹਦੀ ਮਦਰ ਇਨ ਲਾਅ, ਜੋ ਖੁਦ ਇੱਕ ਫੀਮੇਲ ਹੈ, ਕੈਰੋਸਿਨ ਲੈ ਕੇ ਆਈ, ਆਪਣੇ ਮੁੰਡੇ ਨੂੰ ਦਿੱਤਾ, ਵਿਪਿਨ ਨੂੰ ਦਿੱਤਾ, ਨਿੱਕੀ ਦੇ ਹਸਬੈਂਡ ਨੂੰ। ਉਹਨੇ ਲੜਾਈ ਕੁੱਟ ਦੇ ਵਿੱਚ ਉੱਤੇ ਕੈਰੋਸਿਨ ਪਾ ਤਾ ਅਤੇ ਉਹਨੂੰ ਅੱਗ ਲਾ ਦਿੱਤੀ। ਜਿਹੜਾ ਬੰਦਾ ਅੱਗ ਨਾਲ ਮਰਦਾ ਨਾ, ਸਭ ਤੋਂ ਜ਼ਿਆਦਾ ਪੇਨਫੁਲ ਡੈਥ ਹੁੰਦੀ ਹੈ ਅੱਗ ਦੇ ਨਾਲ।
ਇਹ ਸਭ
ਕੁਛ ਰਿਕਾਰਡ ਹੋ ਰਿਹਾ ਸੀ, ਤੁਸੀਂ ਇੰਸਟਾਗ੍ਰਾਮ 'ਤੇ ਵੀ ਦੇਖਿਆ ਹੋਣਾ ਕਿ ਇਸ ਤਰ੍ਹਾਂ ਵੀਡੀਓਜ਼ ਚੱਲ ਰਹੀਆਂ ਨੇ ਅਤੇ ਹੋਸਪਿਟਲ ਜਾਂਦੇ ਹੋਏ ਨਿੱਕੀ ਦੀ ਮੌਤ ਹੋ ਗਈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਸਿਰਫ ਇੱਕ ਘਰ ਦੀ ਕਹਾਣੀ ਨਹੀਂ ਹੈ, ਕਿਉਂਕਿ ਆਪਾਂ ਕਿੰਨੇ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਕਿ ਸਾਡੇ ਸਮਾਜ ਵਿੱਚ ਕੈਂਸਰ ਵੱਧਦਾ ਜਾ ਰਿਹਾ। ਕੈਂਸਰ ਫਿਜ਼ੀਕਲ ਏਲਮੈਂਟ ਦੀ ਮੈਂ ਗੱਲ ਨਹੀਂ ਕਰ ਰਹੀ, ਦਹੇਜ ਵਰਗੇ ਕੈਂਸਰ ਦੀ ਗੱਲ ਕਰ ਰਹੀ ਹਾਂ, ਜੋ ਪੂਰੇ ਸਮਾਜ ਵਿੱਚ ਵੱਧਦਾ ਜਾ ਰਿਹਾ, ਜਿੱਥੇ ਵਿਆਹ ਨੂੰ ਕਿੰਨਾ ਦਿੱਤਾ, ਕਿੰਨਾ ਮਿਲਿਆ, ਉਸ ਨਾਲ ਨਾਪਿਆ ਤੋਲਿਆ ਜਾਂਦਾ ਹੈ। ਨਿੱਕੀ ਦੀ ਗਲਤੀ ਇਹ ਸੀ ਕਿ ਉਹ 9 ਸਾਲਾਂ ਤੱਕ ਇਹ ਸਭ ਸਹਿ ਰਹੀ ਸੀ ਅਤੇ ਉਹਦੀ ਇਹੀ ਵੱਡੀ ਗਲਤੀ ਉੱਤੇ ਭਾਰੀ ਪੈ ਗਈ ਅਤੇ ਉਹਨੂੰ ਅੱਗ ਨਾਲ ਜਲਾ ਕੇ ਮਾਰ ਦਿੱਤਾ।
ਕਿਨੇ ਬਸ
ਇੰਨਾ ਹੀ ਕਿਹਾ ਸੀਗਾ ਕਿ ਮੈਂ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ। ਉਹ ਰੀਲਸ ਬਣਾਉਂਦੀ ਸੀਗੀ, ਉਹਨੇ ਆਪਣਾ ਇੰਸਟਾਗ੍ਰਾਮ ਪਾਰਲਰ ਖੋਲ੍ਹਣਾ ਸੀ, ਪਰ 2025 ਦੇ ਵਿੱਚ ਵੀ ਕੁੜੀਆਂ ਨੂੰ ਆਪਣੇ ਸੁਪਨੇ ਰੱਖਣ ਦਾ ਹੱਕ ਨਹੀਂ ਹੈ, ਬਹੂਆਂ ਨੂੰ, ਨੂੰਹਾਂ ਨੂੰ ਆਪਣੇ ਸੁਪਨੇ ਰੱਖਣ ਦਾ ਹੱਕ ਨਹੀਂ ਹੈ, ਕਿ ਉਹਨਾਂ ਦੇ ਅਨੁਸਾਰ, ਇੱਦਾਂ ਦੀ ਮੈਂਟੈਲਿਟੀ ਵਾਲੇ ਲੋਕਾਂ ਦੇ ਅਨੁਸਾਰ ਬਹੂਆਂ ਨੂੰਹਾਂ ਘਰ ਵਿੱਚ ਚੰਗੀ ਲੱਗਦੀਆਂ ਨੇ। ਕਿਹੜਾ ਘਰ? ਜਿੱਥੇ ਘਰ 'ਚ ਤੁਹਾਡੇ 'ਤੇ ਕੰਟਰੋਲ ਹੋਵੇ, ਬਾਹਰ ਜਾਣ ਤੋਂ ਰੋਕਿਆ ਜਾਏ, ਜਿੱਥੇ ਖੌਫ ਹੋਵੇ, ਉਹ ਘਰ ਕੀ ਹੈ? ਉਹ ਤਾਂ ਜੇਲ੍ਹ ਹੈ। ਮੈਨੂੰ ਇਹ ਸੋਚ ਕੇ ਮਤਲਬ ਮੈਨੂੰ ਇੱਦਾਂ ਹੁੰਦਾ ਕਿ ਅਸੀਂ ਕਿੰਨੀ ਦੇਰ ਤੱਕ ਇਹ ਕੈਂਸਰ ਨੂੰ ਸਪਰੈਡ ਹੁੰਦੇ ਦੇਖਾਂਗੇ, ਕਿੰਨੇ ਸਾਲਾਂ ਤੋਂ, ਕਿੰਨੇ ਡਿਕੇਟਸ ਤੋਂ, ਕਿੰਨੇ ਜਨਮਾਂ ਤੋਂ I feel like ਕਿ ਦਹੇਜ ਦੀ ਪਰੰਪਰਾ ਚੱਲਦਾ ਹੀ ਆ ਰਿਹਾ।
Thanks to such people ਜੋ ਥੋੜ੍ਹੇ ਬਹੁਤ ਹੈਗੇ ਨੇ, ਜੋ ਕੋਈ ਦਹੇਜ ਦੀ ਮੰਗ ਨਹੀਂ ਕਰਦੇ। ਦਹੇਜ ਹੈ ਕੀ? What does dowry actually mean? ਮੈਂ ਤੁਹਾਨੂੰ ਦੱਸਦੀ ਹਾਂ ਡੋਰੀ ਦਾ ਮਤਲਬ ਕੀ ਹੈ। ਡੋਰੀ ਇੱਕ ਪੂਰੀ ਤਰ੍ਹਾਂ ਰੈੱਡ ਫਲੈਗ ਸਿਸਟਮ ਹੈ, ਜਿਹਦੇ ਵਿੱਚ ਡੀ ਦਾ ਮਤਲਬ ਹੈ ਡਿਮਾਂਡਸ। ਸ਼ੁਰੂ ਤੋਂ ਡਿਮਾਂਡਸ ਹੁੰਦੀਆਂ ਨੇ, ਇਹ ਵੀ ਲੈ ਕੇ ਆ, ਉਹ ਵੀ ਲੈ ਕੇ ਆ, ਇੰਨੇ ਪੈਸੇ ਚਾਹੀਦੇ, ਇਹ ਚਾਹੀਦਾ, ਇਹ ਚਾਹੀਦਾ, ਡਿਮਾਂਡਸ। ਓ ਦਾ ਮਤਲਬ ਹੈ ਤੁਹਾਡੀ ਓਨਰਸ਼ਿਪ 'ਤੇ ਕੰਟਰੋਲ ਕਰ ਲੈਣਾ ਕਿ ਤੂੰ ਮੇਰੀ ਪ੍ਰੋਪਰਟੀ ਹੈ, ਮੇਰੇ ਤੋਂ ਪੁੱਛੇ ਬਿਨਾਂ ਬਾਹਰ ਨਹੀਂ ਜਾਏਂਗੀ, ਮੇਰੀ ਮੰਮੀ ਤੋਂ ਪੁੱਛੇ ਬਿਨਾਂ ਬਾਹਰ ਨਹੀਂ ਜਾਏਂਗੀ, ਤੂੰ ਕੋਈ ਕੰਮ ਨਹੀਂ ਕਰ ਸਕਦੀ, ਤੂੰ ਇਹ ਜੋ ਅਸੀਂ ਕਵਾਂਗੇ ਤੂੰ ਉੱਦਾਂ ਹੀ ਕਰਨਾ। ਡਬਲਿਊ, ਵਿਡਰੋਲ। ਆਪਣੇ ਦੋਸਤਾਂ, ਰਿਸ਼ਤੇਦਾਰਾਂ ਤੋਂ, ਆਪਣੇ ਕੁਲੀਗਸ ਤੋਂ, ਆਪਣੇ ਘਰਦਿਆਂ ਤੋਂ, ਆਪਣੇ ਭਰਾ ਭੈਣਾਂ ਤੋਂ ਵਿਡਰੋਲ, ਉਹਨੂੰ ਆਈਸੋਲੇਟ ਕਰ ਦੇਣਾ ਕਿ ਉਹ ਇਹਨਾਂ ਸਾਰੇ ਲੋਕਾਂ ਤੋਂ ਦੂਰ ਹੋ ਜਾਏ, ਉਹਨੂੰ ਦੂਰ ਕਰ ਦਿੱਤਾ ਜਾਂਦਾ। ਆਰ, ਰਿਸਟ੍ਰਿਕਸ਼ਨ। ਕੱਪੜਿਆਂ 'ਤੇ ਰਿਸਟ੍ਰਿਕਸ਼ਨ, ਇਹ ਨਹੀਂ ਪਾਉਣਾ, ਉਹ ਨਹੀਂ ਪਾਉਣਾ, ਇੰਨੇ ਵਜੇ ਨਹੀਂ ਸੌਣਾ, ਇੰਨੇ ਵਜੇ ਉੱਠਣਾ, ਉਹਦੇ ਟਾਈਮਿੰਗਸ, ਅਗਰ ਉਹ ਜੋਬ ਕਰ ਰਹੀ ਹੈ, ਇੰਨੇ ਵਜੇ ਤੋਂ ਇੰਨੇ ਵਜੇ ਤੱਕ ਜਾਣਾ, ਇੰਨੇ ਵਜੇ ਤੂੰ ਘਰੇ ਚਾਹੀਦੀ ਹੈ। ਹਰ ਚੀਜ਼ 'ਤੇ ਕੰਟਰੋਲ ਕੀਤਾ ਜਾਂਦਾ, ਉਹਦੇ ਪੈਸਿਆਂ 'ਤੇ ਵੀ ਕੰਟਰੋਲ ਕੀਤਾ ਜਾਂਦਾ। Y, your voice is gone now. ਤੇਰੀ ਆਵਾਜ਼ ਬੰਦ, ਹੁਣ ਜੋ ਅਸੀਂ ਬੋਲਾਂਗੇ ਤੂੰ ਉਹੀ ਕਰਨਾ। ਅਗਰ ਤੂੰ ਆਵਾਜ਼ ਉਠਾਏਂਗੀ ਤਾਂ ਤੈਨੂੰ ਬਦਤਮੀਜ਼ ਕਹਿ ਦਿੱਤਾ ਜਾਂਦਾ ਅਤੇ ਤੇਰੇ 'ਤੇ ਮੈਂਟਲ, ਫਿਜ਼ੀਕਲ ਟੌਰਚਰ ਹੁੰਦਾ। This is what actually dowry means: demands, ownership, withdrawal, restriction and your voice is gone. This is dowry. ਤੇ ਇਹ ਇੱਕ ਡੇਂਜਰ ਸਿਗਨਲ ਹੈ ਹਰ ਇੱਕ ਕੁੜੀ ਲਈ ਜੋ ਕਿਸੇ ਵੀ ਸਮਾਜ ਵਿੱਚ ਹੈ, ਪੂਰੇ ਇੰਡੀਆ ਦੇ ਕਿਸੇ ਵੀ ਦੇਸ਼ ਵਿੱਚ ਹੈ। ਬਾਹਰ ਨਹੀਂ ਇੱਦਾਂ ਹੁੰਦਾ, ਬਾਹਰਲੇ ਕਲਚਰ 'ਚ ਇਹ ਸਭ ਚੀਜ਼ਾਂ ਨਹੀਂ ਹੁੰਦੀਆਂ, ਇੰਡੀਆ ਦੇ ਵਿੱਚ ਹੀ ਹੁੰਦਾ। ਅਤੇ ਇੰਨਾ ਜ਼ਿਆਦਾ ਵੱਧ ਚੁੱਕਾ ਕਿ ਸਾਡੇ ਸਾਹਮਣੇ ਹਰ ਰੋਜ਼ ਹੀ ਕੋਈ ਨਾ ਕੋਈ ਕੇਸ ਆਉਂਦਾ। ਐਂਡ ਜਿਹੜੇ ਇਹ ਤਾਂ ਉਹ ਕੇਸ ਨੇ ਜਿਹੜੇ ਸਾਡੇ ਸਾਹਮਣੇ ਆਉਂਦੇ ਨੇ, ਕਿੰਨੇ ਕੇਸਿਸ ਨੇ ਜਿਹੜੇ ਸਾਡੇ ਸਾਹਮਣੇ ਵੀ ਨਹੀਂ ਆਉਂਦੇ। ਸੋ ਤੁਸੀਂ ਅਗਰ ਇਹੋ ਜਿਹੇ ਰਿਲੇਸ਼ਨਸ਼ਿਪ ਦੇ ਵਿੱਚ ਹੈਗੇ ਹੋ ਨਾ, ਹੱਥ ਜੋੜ ਕੇ ਬੇਨਤੀ ਹੈ, ਕੁਛ ਨਹੀਂ ਮਿਲਣਾ ਇਹੋ ਜਿਹੇ ਰਿਸ਼ਤਿਆਂ ਦੇ ਵਿੱਚ, ਕੁਛ ਵੀ ਨਹੀਂ ਮਿਲਣਾ। Just get out from that. ਮੈਨੂੰ ਨਹੀਂ ਪਤਾ ਕਿੱਦਾਂ ਤੁਸੀਂ ਬਾਹਰ ਆਉਣਾ, ਪਰ ਤੁਸੀਂ ਬਾਹਰ ਆਉਣਾ ਹੈ, ਕਿਉਂਕਿ ਇਹ ਸਭ ਕੀ ਹੈ? ਤੁਹਾਡੀ ਜਾਨ ਤੋਂ ਉੱਤੇ ਕੀ ਚੀਜ਼ ਹੈ? ਕੁਛ ਵੀ ਨਹੀਂ ਹੈ ਤੁਹਾਡੀ ਜਾਨ ਤੋਂ ਉੱਤੇ ਕੋਈ ਚੀਜ਼। ਐਂਡ ਅਗਰ ਤੁਸੀਂ ਕਿਸੇ ਵੀ ਰਿਲੇਸ਼ਨਸ਼ਿਪ 'ਚ ਸਿਰਫ ਇਸ ਕਰਕੇ ਹੋ ਕਿ ਲੋਕੀ ਕੀ ਕਹਿਣਗੇ, ਲੋਕਾਂ ਨੇ ਕੱਲ੍ਹ ਵੀ ਕਹਿ ਰਹੇ ਸੀ, ਲੋਕਾਂ ਨੇ ਅੱਜ ਵੀ ਕਹਿਣਾ, ਲੋਕੀ ਕੱਲ੍ਹ ਵੀ ਕਹਿਣਗੇ, ਲੋਕਾਂ ਦਾ ਕੰਮ ਹੈ ਬੋਲਣਾ, ਪਰ ਤੁਹਾਡੀ ਜਾਨ ਤੋਂ ਉੱਤੇ ਕੋਈ ਚੀਜ਼ ਨਹੀਂ ਹੈ। ਐਂਡ ਮੇਰਾ ਇਹ ਸੰਦੇਸ਼ ਪੇਰੈਂਟਸ ਨੂੰ ਵੀ ਹੈ ਕਿ ਵਿਆਹ 'ਚ ਕੁੜੀ ਨੂੰ ਭੇਜਣਾ, ਭੇਜਣ ਤੋਂ ਬਾਅਦ ਤੁਹਾਡੀ ਲਾਈਫ ਖਤਮ ਨਹੀਂ ਹੋ ਜਾਂਦੀ। ਉਹਦੀ ਜ਼ਿੰਦਗੀ ਕੋਈ ਅਗਨੀ ਪ੍ਰੀਖਿਆ ਨਹੀਂ ਹੈ ਕਿ ਉਹਨੂੰ ਹਰ ਮੋੜ 'ਤੇ ਹੀ ਚੈਲੰਜਸ ਦਾ ਸਾਹਮਣਾ ਕਰਨਾ ਪਵੇ। ਉਹਨੂੰ ਇੰਨੀ ਹਿੰਮਤ ਦਿਓ, ਉਹਨੂੰ ਪਹਿਲਾਂ ਹੀ ਆਪਣੀ ਕੁੜੀਆਂ ਨੂੰ ਇੱਦਾਂ ਦੀ ਪਰਵਰਿਸ਼ ਦਿਓ ਕਿ ਅਗਰ ਤੇਰੇ 'ਤੇ ਜ਼ੁਲਮ ਹੁੰਦਾ ਨਾ, ਤੂੰ ਆਵਾਜ਼ ਉਠਾਉਣੀ ਹੈ, ਤੂੰ ਸਾਨੂੰ ਦੱਸਣਾ, ਖੜ੍ਹੇ ਹੋਣਾ, ਤੂੰ ਚੁੱਪਚਾਪ ਸਹਿੰਦੇ ਨਹੀਂ ਰਹਿਣਾ। This is how you treat your daughters. ਪਰ ਤੁਸੀਂ ਇਸ ਕਰਕੇ ਚੁੱਪ ਹੋ ਕਿ ਤੁਹਾਡੀ ਇੱਜ਼ਤ ਖਰਾਬ ਹੋ ਜਾਏਗੀ। ਇੱਜ਼ਤ ਉਹ ਹੁੰਦੀ ਹੈ ਜਦੋਂ ਤੁਸੀਂ ਆਪਣੀ ਕੁੜੀ ਦੇ ਨਾਲ ਖੜ੍ਹੇ ਹੁੰਦੇ ਹੋ, ਮੋਢੇ 'ਤੇ ਮੋਢਾ ਲਾ ਕੇ ਉਹਦਾ ਸਾਥ ਦਿੰਦੇ ਹੋ। ਚੁੱਪ ਰਹਿਣਾ ਸਮਝਦਾਰੀ ਨਹੀਂ ਹੈ, ਚੁੱਪ ਰਹਿਣਾ ਬੇਵਕੂਫੀ ਹੈ। ਸੋ ਅਗਰ ਤੁਸੀਂ ਜਾਂ ਤੁਹਾਡੇ ਨੋਨ 'ਚ ਕੋਈ ਵੀ ਨਿੱਕੀ ਵਰਗੀ ਕੁੜੀ ਹੈ, ਪਹਿਲਾਂ ਮੈਂ ਨੇਹਾ ਵਰਗੀ ਕੁੜੀ 'ਤੇ ਗੱਲ ਕੀਤੀ ਸੀਗੀ, ਹੁਣ ਮੈਂ ਨਿੱਕੀ ਵਰਗੀ ਕੁੜੀ 'ਤੇ ਗੱਲ ਕਰ ਰਿਹਾ। I don't want ਕਿ ਮੈਂ ਅਗਲੀ ਕਿਸੇ ਇੱਦਾਂ ਦੇ ਟੋਪਿਕ 'ਤੇ ਵੀਡੀਓ ਬਣਾਵਾਂ। ਪਲੀਜ਼, ਇਹ ਡੇਂਜਰ ਸਿਗਨਲ ਹੈ। ਅਗਰ ਤੁਸੀਂ ਇੱਦਾਂ ਦੇ ਕਿਸੇ ਨੂੰ ਜਾਣਦੇ ਹੋ, ਉਹਨਾਂ ਦੀ ਹੈਲਪ ਕਰੋ, ਉਹਨਾਂ ਦੀ ਆਵਾਜ਼ ਬਣੋ, ਸੋਸ਼ਲ ਮੀਡੀਆ 'ਤੇ ਜਾ ਕੇ ਇਨਡਾਇਰੈਕਟਲੀ ਉਹਨਾਂ ਦੀ ਹੈਲਪ ਕਰ ਦਿਓ, ਵੂਮਨ ਹੈਲਪਲਾਈਨ 'ਤੇ ਕੰਪਲੇਂਟ ਪਾ ਦਿਓ, ਕੁਛ ਵੀ ਕਰੋ, ਬਟ ਪਲੀਜ਼ ਉਹ ਕੁੜੀ ਨੂੰ ਸੇਵ ਕਰ ਲਓ। ਸਾਨੂੰ ਐਜੂਕੇਸ਼ਨ, ਅਵੇਅਰਨੈਸ ਅਤੇ ਸਪੋਰਟ ਸਿਸਟਮ ਦੀ ਲੋੜ ਹੈ, ਸਾਨੂੰ ਡੋਰੀ ਸਿਸਟਮ ਦੀ ਲੋੜ ਨਹੀਂ ਹੈ। ਡੋਰੀ ਸਿਸਟਮ ਨੂੰ ਬੰਦ ਕਰੋ ਅਤੇ ਕੁੜੀਆਂ ਦਾ ਸਾਥ ਦਿਓ। ਕੁੜੀਆਂ ਦੇ ਜੋ ਵੀ ਸੁਪਨੇ ਹੋਣ, ਚਾਹੇ ਕੰਟੈਂਟ ਕ੍ਰੀਏਟਰ ਬਣਨਾ, ਰੀਲਸ ਬਣਾਉਣਾ, ਆਪਣਾ ਪਾਰਲਰ ਖੋਲ੍ਹਣਾ, ਬਾਹਰ ਜਾ ਕੇ ਜੋਬ ਕਰਨੀ ਹੈ, ਕੋਈ ਵੀ ਸੁਪਨਾ, ਉਹਦੇ ਸੁਪਨਿਆਂ 'ਚ ਉਹਦਾ ਸਾਥ ਦਿਓ, ਉਹਨੂੰ ਸਪੋਰਟ ਕਰੋ, ਕਿਉਂਕਿ ਹਰ ਕਿਸੇ ਦਾ ਇੱਕ ਬੇਸਿਕ ਹੱਕ ਹੈ ਆਪਣੀ ਲਾਈਫ ਜੀਣਾ ਐਂਡ ਤੁਸੀਂ ਉਹ ਤੋਂ ਉਹਦਾ ਹੱਕ ਨਹੀਂ ਖੋਹ ਸਕਦੇ। ਨਿੱਕੀ ਅੱਜ ਨਹੀਂ ਰਹੀ, ਪਰ ਉਹਦੀ ਕਹਾਣੀ ਹਰ ਉਸ ਔਰਤ ਦੀ ਆਵਾਜ਼ ਹੈ ਜੋ ਚੁੱਪ ਹੈ। ਆਪਣੀ ਚੁੱਪੀ ਨੂੰ ਤੋੜੋ, ਆਪਣੇ ਲਈ ਸਟੈਂਡ ਲਓ, ਆਪਣੇ ਬੱਚਿਆਂ ਲਈ ਸਟੈਂਡ ਲਓ ਅਤੇ ਆਵਾਜ਼ ਆਪਣੀ ਖੁਦ ਬਣੋ। ਅਗਰ ਤੁਸੀਂ ਆਪਣੀ ਆਵਾਜ਼ ਨਹੀਂ ਬਣੋਗੇ, ਕੋਈ ਆ ਕੇ ਤੁਹਾਡੀ ਆਵਾਜ਼ ਨਹੀਂ ਬਣ ਸਕਦਾ। ਮੇਰਾ ਲਾਸਟ ਮੈਸੇਜ ਇਹੀ ਹੈ ਕਿ ਡੋਰੀ ਨੂੰ ਖਤਮ ਕਰਨਾ, ਕੁੜੀਆਂ ਦੀ ਆਵਾਜ਼ ਬਣਨਾ, ਔਰਤ ਨੂੰ ਇੱਜ਼ਤ ਦੇਣਾ, ਇਹ ਕਾਨੂੰਨ ਦਾ ਨਹੀਂ, ਸਾਡੇ ਸਮਾਜ ਦਾ ਫਰਜ਼ ਹੈ। ਆਪਣੇ ਜ਼ਮੀਰ ਨੂੰ ਜਗਾਓ ਅਤੇ ਕੁੜੀਆਂ ਦੀ ਆਵਾਜ਼ ਬਣੋ, ਉਹਨਾਂ ਨੂੰ ਚੁੱਪ ਰਹਿਣ ਲਈ ਨਾ ਕਹੋ।